ਕਟਨਾ ਜੀ ਫਦੇਗੜ ਜੂੜੀਆਂ ਰੋਡ ਬਾਈਪਾਸ ਤੇ ਠਾੜੇ ਦੇ ਵਿੱਚ ਅਸੀਂ ਚੌਂਕੀ ਦੇ ਖਲੋਤੇ ਆ ਕਟਨਾ ਹੈਗੀ ਆ ਜੀ ਬਾਬਾ ਦੀਪ ਸਿੰਘ ਕਲੋਨੀ ਦੀ ਜਿੱਥੇ ਇੱਕ ਛੋਟੀ ਜੀ ਬੱਚੀ ਤੇ ਉਹ ਜਿਹੜਾ ਬੰਦਾ ਜਿਹੜਾ ਦੋਸ਼ੀ ਆ ਪਰ 75 ਕੇ 80 ਸਾਲ ਦੀ ਏਜ ਹੋਣੀ ਉਹਦੀ ਉਹ ਬਿਲਕੁਲ ਲਾਗੇ ਲਾਗੇ ਰਹਿੰਦੇ ਨੇ ਤੇ ਉਹਨਾਂ ਨੇ ਮੌਕੇ ਦਾ ਫਾਇਦਾ ਵੇਖਿਆ ਵੀ ਘਰ ਦੇ ਵਿੱਚ ਕੋਈ ਨਹੀਂ ਆ ਤਾਂ ਉਹਨੇ ਆਪਣੀ ਕਰਤੂਤ ਖੋਲ ਦਿੱਤੀ ਆ ਤੇ ਉਹ ਜਿਹੜਾ ਪਿਤਾ ਉਹਨਾਂ ਦੀ ਮਾਪਿਓ ਆ ਜਿਹੜਾ ਉਹਨਾਂ ਦੇ ਵਿਚਾਰੇ ਐਡੇ ਕਿ ਮਾਦੜ ਨੇ ਕਿ ਉਹ ਆਪਣੀ ਕਿਰਤ ਕਰਦੇ ਨੇ ਦਿਹਾੜੀ ਟੱਪਾ ਕਰਕੇ ਉਹਦੇ ਡਰਦੇ ਵਿਚਾਰੇ ਆਈ ਨਹੀਂ ਪਹਿਲਾਂ ਤੇ ਮੱਲੇਦਾਰਿਆਂ ਦੀ ਹੱਲਾਸ਼ੇਰੀ ਨਾਲ ਕੋ ਇਥੋਂ ਤੱਕ ਪਹੁੰਚੇ ਤੇ ਕਾਰਵਾਈ ਹੋਈ ਆ ਤੇ ਬੱਚੀ ਦੀ ਹਾਲਤ ਐਡੀ ਕਿ ਨਾਜੁਕਿਆ ਤੁਹਾਨੂੰ ਉਲਟੀਆਂ ਓਡੀਆਂ ਜੇ ਵੀ ਜੀ ਬੱਚੀ ਦੀ ਉਮਰ ਕਿੰਨੀ ਹੈ ਤੇ ਜਿੰਨੇ ਇਹ ਹਰਕਤ ਕੀਤੀ ਉਹਦੀ ਉਮਰ ਕਿੰਨੀ ਬੱਚੀ ਦੀ ਉਮਰ 9 ਸਾਲ ਦੀ ਹੈਗੀ ਆ ਤੇ ਜਿਹੜਾ ਹਰਕਤ ਕਰਨ ਵਾਲਾ ਵਾ ਉਹਦੀ 75 ਤੋਂ 80 ਸਾਲ ਦੀ ਉਮਰ ਹੈ ਜੀ ਜੀ ਤਾਂ ਹੁਣ ਉਹ ਏਰੋਪੀ ਕਾਬੂ ਕੀਤਾ ਪੁਲਿਸ ਹਾਂਜੀ ਬਿਲਕੁਲ ਬਿਲਕੁਲ ਮੌਕੇ ਤੇ ਇਹਨਾਂ ਨੇ ਮਹੱਲੇ ਵਾਲਿਆਂ ਨੇ ਉਹਨੂੰ ਪੁਲਿਸ ਨੂੰ ਫੜ ਕੇ ਤੇ ਏਰੋਪੀ ਨੂੰ ਦੇ ਦਿੱਤਾ ਵਾ ਕੁਝ ਮਹੱਲੇ ਵਾਲਿਆਂ ਨੇ ਮੌਕੇ ਤੇ ਉੱਥੇ ਛੱਤਰ ਪ੍ਰੇਡ ਕੀਤੀ ਸੀ ਚਲੋ ਜਿੰਨੀ ਕੀਤੀ ਆ ਉਹ ਇਹਨਾਂ ਦੀ ਚੜਦੀ ਕਲਾ ਹੋਗੀ ਬਾਕੀ ਹੁਣ ਪੁਲਿਸ ਆਪਣੀ ਕਾਰਵਾਈ ਕਰਨ ਢੀ ਆ ਜੀ ਪੁਲਿਸ ਦੀ ਕਾਰਵਾਈ ਤੋਂ ਸੰਤੁਸ਼ਟ ਐ ਮਹੱਲੇ ਵਾਲੇ ਜੀ ਪੁਲਿਸ ਦੀ ਕਾਰਵਾਈ ਵੇਖੋ ਜੀ ਜਿਹੜੀ ਬਲਾਦਕਾਰ ਦੀ ਸਜ਼ਾ ਵਾ ਉਹਦਾ ਉਹ ਹੋ ਜਾਣੀ ਆ ਇੱਕ ਪਾਸ ਕੋ ਐਕਟ ਲੱਗ ਜਾਊਗਾ ਜਿਹੜਾ 20 ਸਾਲ ਉਹਦੇ ਕਹਿੰਦੇ ਨੇ ਕਿ ਅੰਦਰ ਲੱਗ ਜਾਣਾ ਵਾ ਕੋਈ ਉਹਦੀ ਸੁਣਵਾਈ ਕੋਈ ਅਪੀਲ ਕੋਈ ਦਲੀ ਲਗਾਤਾਰ ਹੀ ਇਹ ਜਹੀਆਂ ਘਟਨਾਵਾਂ ਵਾਪਰ ਰਹੀਆਂ ਪੰਜਾਬ ਤੇ ਕਿਸ ਤਰ੍ਹਾਂ ਦੇਖਦੇ ਪੰਜਾਬ ਲੋਕਾ ਸਾਡੇ ਕਾਨੂੰਨ ਦੇ ਵਿੱਚ ਕਮੀ ਆ ਜੀ ਜੇ ਸਾਡੇ ਕਾਨੂੰਨ ਸਖਤ ਹੋ ਜਨਾਂ ਤੇ ਇੱਕ ਕਿਸੇ ਦੇ ਬੱਚੇ ਦੇ ਹੱਥੋਂ ਪੈਨਸਲ ਵੀ ਨਾ ਖੋਈ ਜਾਵੇ ਬਲਾਦਕਾਰ ਤੇ ਬੜੀ ਦੂਰ ਦੀ ਗੱਲ ਆ ਕਿਉਂਕਿ ਬਾਹਰਲੇ ਆਪਾਂ ਦੇਸ਼ਾਂ ਦੀਆਂ ਗੱਲਾਂ ਤਾਂ ਜਰੂਰ ਕਰਦੇ ਆ ਪਰ ਸਾਡੇ ਕਾਨੂੰਨ ਨਹੀਂ ਉੱਥੇ ਉਹੋ ਜਿਹੀ ਕੀ ਹੋ ਸਕਦੇ ਕਿਉਂਕਿ ਦੋ ਦਿਨ ਬਾਅਦ ਸਾਨੂੰ ਹੋਸ਼ ਆਉਂਦਾ ਹੀ ਆ ਵੀ ਬੱਚੀ ਦੇ ਨਾਲ ਬਲਾਦਕਾਰ ਹੋਇਆ ਤੇ ਲੋਕੀ ਕਹਿੰਦੇ ਨੇ ਵੀ ਅੱਜ ਉਹਨੂੰ ਮਾਰ ਦੇਣਾ ਜਦੋਂ ਤੁਹਾਨੂੰ ਪਤਾ ਲੱਗਾ ਸੀ ਤੂੰ ਉਦੋਂ ਕਿਹਨਾ ਕਰ ਦਿੱਤਾ ਜੀ ਸਾਡੇ ਕਾਨੂੰਨ ਸਖਤ ਹੋਣ ਨਾ ਤੇ ਕਦੀ ਇਹੋ ਜਿਹੀ ਨੌਬਤ ਨਾ ਆਵੇ ਕਿਉਂਕਿ ਮੌਕੇ ਦੇ ਉੱਤੇ ਜੇ ਝਟਕਾਇਆ ਜਾਵੇ ਹੁਣ ਦੋਸ਼ੀ ਅੰਦਰ ਹੈ ਨਾ ਦੋਸ਼ੀ ਨੂੰ ਚੌਂਕ ਦੇ ਵਿੱਚ ਖੜ ਕੇ ਗੋਲੀ ਮਾਰ ਦੇਣ ਕੀ ਕਰ ਨਹੀਂ ਸਕਦੇ ਸਭ ਕੁਝ ਹੋ ਸਕਦਾ ਵਾ ਪਰ ਉਹ ਜੋ ਉਹਨਾਂ ਨੇ ਦਾਇਰਾ ਬਣਾਇਆ ਉਹਨਾਂ ਨੇ ਉਹਨੂੰ ਦਾਇਰੇ ਨੂੰ ਫੋਲੋ ਕਰਨ ਦੇ ਨੇ ਉਹ ਫਿਰ ਉਹਦੇ ਵਿੱਚ ਕਮੀਆਂ ਆਉਂਦੀਆਂ ਹੀ ਆਉਂਦੀਆਂ ਜੀ ਆਪਾਂ ਨੇ ਬਹੁਤ ਗਲਤ ਕੰਮ ਕੀਤਾ ਇਹ ਗਲੀ ਦੇ ਵਿੱਚ ਬਣਾਈ ਜਾਂਦੀ ਇਹ ਕਿਹੜੀ ਜਗ੍ਹਾ ਤੇ ਇਹ ਗਲੀ ਸਾਡੇ ਬੂਏ ਦੇ ਘਾਰੀ ਆ ਸਾਡੇ ਘਰ ਦੇ ਵਿੱਚ ਇਹਦੇ ਬੱਚੇ ਰਹਿੰਦੇ ਨੇ ਸਾਡੀ ਗਲੀ ਚ ਪੁੱਛੋ ਸਾਰੀਆਂ ਜਨਾਨੀਆਂ ਗਾਉਂ ਉਹ ਪਰਵਾਹੇ ਦਾ ਲਾਗੇ ਆਹ ਤੇ ਕਦੀ ਇਹ ਬੱਚਿਆਂ ਨੂੰ ਕਿਸੇ ਨੇ ਕਦੀ ਕੱਖ ਨਹੀਂ ਕਿਹਾ ਉਹਦੇ ਪਿਓ ਇਹ ਥੋੜੇ ਗਰੀਬ ਆ ਤੇ ਤੂੰ ਆਣ ਕਿਉਂ ਨਹੀਂ ਲਟਕੀ ਨੂੰ ਤੂੰ ਮਾਰੇ ਕ ਚੰਗੇ ਕੰਮ ਕਰ ਜਾਵੇ ਇਹ ਕਿੱਥੇ ਕਿ ਕਿਹੜੇ ਤਰ੍ਹਾਂ ਦੇ ਨੇ ਕੰਮ ਖਾਦੇ ਕੰੂਚ ਕੀਤਾ ਬੱਚੇ 9 ਸਾਲ ਦੀ ਇਹਦੇ ਬੱਚਿਆਂ ਦੇ ਸਾਰੇ ਸਾਰੀ ਬੜੀ ਸਾਡੀ ਧਿਆਨ ਰੱਖਦੇ ਆ ਤਾਂ ਇਹਦੇ ਬੱਚਿਆਂ ਦਾ ਇਹਨੂੰ ਪਤਾ ਨਹੀਂ ਬੱਚਿਆਂ ਦਾ ਕਿੰਨੀ ਕੀ ਹਾਂ 70 ਸਾਲ ਦਾ ਬੁੱਢਾ 70 ਸਾਲ ਦਾ ਬਾਪੂ 60 ਸਾਲ ਦੇ